ਸੋ ਦੋਸਤੋ, ਜਿਵੇਂ ਕਿ ਆਪਾਂ ਇੱਕ ਵੀਡੀਓ ਪਾਈ ਸੀ, ਇੱਥੇ ਝੋਨਾ ਚੋਰੀ ਹੋਇਆ ਸੀਗਾ, ਬਾਈ ਦਾ ਟਰਾਲਾ ਤੇ ਬੋਰੀਆਂ ਚੱਕਦੇ ਫੜੇ ਗਏ ਸੀ। ਉਹ ਬਾਈ ਥੋੜਾ ਜਿਹਾ ਬਿਜੀ ਅੱਜ, ਤੇ ਆਪ ਮੈਨੂੰ ਬਹੁਤ ਸਾਰੇ ਮੈਸੇਜ ਤੇ ਕਮੈਂਟ ਆਏ ਸੱਜਣਾ ਦੇ ਵੀ ਤੁਸੀਂ ਉਹ ਵੀਡੀਓ ਜਿਹੜੀ ਪਾਈ ਸੀ ਉਹਦਾ ਕੀ ਬਣਿਆ। ਅਸੀਂ ਦੱਸਿਆ ਸੀ ਵੀ ਅਗਲੇ ਦਿਨ ਜਵਾਬ ਦੇਵਾਂਗੇ ਉਹ ਵੀਡੀਓ ਦਾ ਕੀ ਬਣਿਆ। ਉਹ ਹੁਣ ਨਿਬੜਿਆ ਉਹ ਕੇਸ, ਤੇ ਬਾਈ ਥੋੜਾ ਜਿਹਾ ਬਿਮਾਰ ਸੀ ਭੇਜੂ, ਅਸੀਂ ਵਿੱਚ ਇਨਵੋਲਵ ਸੀਗੇ ਜਦੋਂ ਉਹ ਕੇਸ ਨਿਬੜਿਆ। ਬਾਈ ਤੋਂ ਸਾਰੇ ਕੇਸ ਦੀ ਜਾਣਕਾਰੀ ਲੈਣੀ। ਬਾਈ ਭੇਜੂ, ਜਿਹੜਾ ਉਹ ਆਪਣਾ ਝੋਨਾ ਚੋਰੀ ਹੋਏ ਕੇਸ ਦਰਸ਼ਕਾਂ ਨੇ ਆਪਾਂ ਤੋਂ ਡਿਮਾਂਡ ਕੀਤੀ ਸੀ ਵੀ ਤੁਸੀਂ ਉਹ ਵੀਡੀਓ ਦੀ ਡਿਟੇਲ ਦਿਓ ਵੀ ਅੱਗੇ ਕੀ ਬਣਿਆ, ਉਹਦੇ ਬਾਰੇ ਪੂਰੀ ਡਿਟੇਲ ਦਿਓ ਦਰਸ਼ਕਾਂ ਨੂੰ।
ਬਿਲਕੁਲ ਬਿਲਕੁਲ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ ਤੁਹਾਡੇ ਚੈਨਲ ਦਾ। ਸਿਹਤ ਡਾਊਨ ਚੱਲਦੀ ਆ ਮਾਨਾ, ਕਿਉਂਕਿ ਉਸ ਰਾਤ ਵੀ ਆਉਂ ਆਪਾਂ ਨੂੰ ਸਾਰੀ ਰਾਤ ਹੀ ਲੰਘ ਗਈ ਹਨਾ ਇਸ ਕੰਮ ਦੇ ਵਿੱਚ। ਦੂਜੇ ਦਿਨ ਚ ਵੀ ਰੌਲਾ ਨਿਬੜਦੇ ਨੂੰ ਦਿਨ ਲੰਘ ਗਿਆ।
ਬਿਲਕੁਲ।
2-3 ਦਿਨ ਰੈਸਟ ਨਹੀਂ ਹੋਈ, ਫਿਰ ਮੁੜ ਕੇ ਆਪਦਾ ਝੋਨਾ ਤਲਾਉਣ ਲੱਗ ਗਏ। ਇਸੇ ਕਰਕੇ ਆਪਾਂ ਤੋਂ ਜਵਾਬ ਨਹੀਂ ਦਿੱਤਾ ਗਿਆ। ਜਵਾਬ ਉਹਦਾ ਮਾਨ ਸਾਹਿਬ ਇਹ ਆ ਵੀ ਜਿਹੜਾ ਗੱਟੇ ਪਹਿਲਾਂ ਚੋਰੀ ਹੋਏ ਸੀਗੇ ਪਿਛਲੇ ਸਾਲ, ਇੱਕ ਟਰਾਲਾ ਗਾਇਬ ਹੋਇਆ ਸੀਗਾ, ਉਹਦਾ ਆਪਾਂ 100 ਗੱਟਾ ਲੈਤਾ ਉਹਨੂੰ।
ਠੀਕ ਆ।
ਤੇ ਹੁਣ ਆਪਾਂ ਚਲੋ ਆੜਤਾਂ ਦਾ ਨਾਂ ਨਹੀਂ ਲੈਂਦੇ ਕਿਉਂਕਿ ਉਹਨਾਂ ਨੇ ਜਦੋਂ ਆਪਣੀ ਬਹਿ ਕੇ ਹੋ ਗਈ। ਤੇ ਜਿਹੜੇ ਐਤਕੀ 87 87 ਗੱਟੇ, ਉਹਦਾ ਐਤਕੀ ਦੇ ਹਿਸਾਬ ਦਾ ਆਪਾਂ ਦਵਾਤੀ। ਪਿੰਡ ਦੇ ਵਿੱਚ ਆਪਣੇ 3 ਯੂਨੀਅਨ ਸੀਗੀਆਂ, ਮੈਂਬਰ ਸੀ, ਸਾਰਿਆਂ ਨੇ ਇਕੱਠ ਕਰਕੇ ਆਪਾਂ ਪਿੰਡ ਦੇ ਲੈਵਲ ਤੇ ਆਪਾਂ ਆੜ੍ਹਤੀਆਂ ਨਾਲ ਜਾ ਕੇ ਗੱਲ ਕਰਾਈ।
ਠੀਕ ਹੈ।
ਕਰੀ ਜਾ ਕੇ ਜਦੋਂ ਗੱਲ ਬੈਠੇ ਸਾਰਾ ਜਦੋਂ ਬਹਿ ਕੇ ਨਿਬੜ ਗਿਆ ਆਪਣਾ, ਤੇ ਉਹ ਸਵੇਰ ਨੂੰ ਆਪਾਂ ਉਹਨੂੰ ਆਪਣੇ ਪਿੰਡ ਵਾਲੇ ਮੁੰਡੇ ਨੂੰ ਲਾਡੀ ਨੂੰ ਆਪਾਂ ਪੈਸੇ ਦਵਾਤੇ, ਉਹਦੇ ਬੋਰੀਆਂ ਦੇ ਪਰਚੀ ਦਵਾਤੀ, ਪੈਸੇ ਉਹਦੇ ਖਾਤੇ 'ਚ ਆ ਜਾਣਗੇ।
ਤੇ ਬਾਈ ਇੱਕ ਆਪਾਂ ਇਹ ਵੀ ਦੱਸਣਾ ਚਾਹੁੰਦੇ ਹਾਂ ਤੁਹਾਨੂੰ, ਜਿਹੜਾ ਇਸ ਵਾਰ ਉਹਦਾ ਝੋਨਾ ਸੀ ਚੋਰੀ ਹੁੰਦਾ ਸੀ, ਉਹਨੂੰ ਕੋਈ ਨੌਲੇਜ ਨਹੀਂ ਸੀਗੀ ਵੀ ਕਿੰਨੇ ਗੱਟੇ ਕੱਢੇ ਗਏ ਜਾਂ ਕਿਵੇਂ। ਉਹ ਬੰਦਾ ਕੀ ਕਰਦਾ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਚੋਰੀ ਹੋਇਆ, ਉਹ ਕੰਡੇ ਤੇ ਤਲਾ ਕੇ ਲਿਆਉਂਦਾ ਸੀ ਆਪਦਾ, ਸਣੇ ਟਰਾਲਾ ਟਰੈਕਟਰ ਕੰਡਾ ਕਰਾ ਕੇ ਲਿਆਉਂਦਾ ਸੀ। ਉਸ ਹਿਸਾਬ ਨਾਲ ਜਿੰਨੇ ਕੰਡੇ ਦੇ ਹਿਸਾਬ ਨਾਲ ਉਹਦੇ ਟਰਾਲਿਆਂ ਦੇ ਗੱਟੇ ਬਣਦੇ ਸੀ, ਇੱਥੇ ਕੋਈ ਗਿਣਤੀ ਨਹੀਂ ਕੀਤੀ, ਕੋਈ ਪੱਖਾ ਨਹੀਂ ਲਾਇਆ, ਕੋਈ ਛਾਣ ਨਹੀਂ ਲਾਇਆ, ਤੇ ਉਸੇ ਹਿਸਾਬ ਨਾਲ ਉਹਨੂੰ ਜਿਹੜੇ ਹਿਸਾਬ ਨਾਲ ਉਹਨੇ ਕੰਡੇ ਤੇ ਤੋਲੇ ਸੀ ਉਸ ਹਿਸਾਬ ਨਾਲ ਗੱਟੇ ਦਵਾਇਆ, ਕਿਉਂਕਿ ਇੱਥੇ ਹੀ ਭੇਜੂ।
ਹਾਂ, ਇਹ ਤੁਹਾਡੇ ਵਾਲੀ ਗੱਲ ਬਹੁਤ ਵਧੀਆ ਤੁਸੀਂ ਕਹੀ ਵੀ ਜਦੋਂ ਆਪਾਂ ਗਾਂਹ ਨੂੰ ਫਸਲ ਵੱਢਣੀ ਆ, ਪਹਿਲਾਂ ਜਿਹੜਾ ਵੀ ਟਰਾਲਾ ਆਉਂਦਾ ਉਹਦਾ ਵਜਨ, ਫਿਰ ਖਾਲੀ ਦਾ ਵਜਨ, ਫਿਰ ਜਿਹੜਾ ਆਉਂਦਾ ਉਹਦਾ ਵਜਨ, ਫਿਰ ਖਾਲੀ ਦਾ ਵਜਨ।
ਹਾਂ। ਹਾਂ।
ਸਾਰਿਆਂ ਦੀਆਂ ਪਰਚੀਆਂ ਹੋਣਗੀਆਂ ਤੁਹਾਡੇ ਕੋਲੇ।
ਹਾਂ।
ਜੇ ਬਾਈ ਦਾ ਵੇ ਤੁਹਾਡਾ ਝੋਨਾ ਫੇਰ ਵੀ ਚੱਕੀ ਦਾ, ਤਾਂ ਆਪਾਂ ਉਹਦੇ ਨਾਲ ਕੈਲਕੂਲੇਟਰ ਮਾਰ ਲਾਂਗੇ ਵੀ ਅਸੀਂ ਤੇਰੇ ਕੋਲ ਲੈ ਕੇ ਇੰਨਾ ਆਏ ਸੀ, ਰਹਿ ਇੰਨਾ ਗਿਆ, ਗਿਆ ਕਿੱਧਰ।
ਹਾਂ। ਹਾਂ। ਹਾਂ, ਵੀ 10-20 ਗੱਟਿਆਂ ਦਾ ਫਰਕ ਪੈ ਸਕਦਾ।
ਉਹ ਸੁੱਕ ਸੱਕ ਜਾਂਦੇ ਆ।
ਹਾਂ ਹਾਂ, ਬਾਹਲਾ
ਪਰ ਕਿਸਾਨੀ ਮੇਰੇ ਹਿਸਾਬ ਨਾਲ ਐਤਕੀ ਸਾਲ ਜਿੰਨੀ ਰੁਲੀ ਆ, ਨਹੀਂ ਕਿਤੇ ਰੁਲੀ।
ਨਹੀਂ ਨਹੀਂ।
ਹਰ ਇੱਕ ਬੰਦੇ ਨੇ, ਮੈਂ ਆਪ ਵੀ ਖੁਦ ਵੀ ਯਾਰ ਗੱਟੇ ਦੇ ਕੇ ਝੋਨਾ ਤਲਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਮੁਕਚਰ ਬਾਈ ਵੇਖੋ, ਮੌਸਮ ਵੱਲ ਦੇਖੋ ਤੁਸੀਂ, ਮੁਕਚਰ ਹੀ ਨਹੀਂ ਆ ਰਿਹਾ ਉਹਦਾ।
ਹਾਂ ਹਾਂ। ਹਾਂ ਹਾਂ। ਹਾਂ
23 24 23 24 ਤੂੰ ਡਿੱਗ ਹੀ ਨਹੀਂ ਰਿਹਾ।
ਹਾਂ ਹਾਂ।
ਉਹ 17 ਦਾ ਆਹ ਦਿਨਾਂ ਦੇ ਵਿੱਚ ਮੈਂ ਤਾਂ ਕਹਿੰਦਾ ਭੁੱਲ ਜਾਣ ਕਿਸੇ ਦਾ 17 ਆਊਗਾ।
ਸੋ ਉਹੀ ਗੱਲ ਕਹਿ ਰਹੇ ਬਾਈ ਨੇ, ਉਸੇ ਤਲਾ ਕੇ ਆਏ ਸੀ, ਉਹਨੇ ਗੱਟਿਆਂ ਦੇ ਹਿਸਾਬ ਨਾਲ ਪੈਸੇ ਲਏ, ਕੋਈ ਛਾਣ ਨਹੀਂ ਕੁਛ ਨਹੀਂ, ਉਹ ਇਹਨਾਂ ਨੂੰ ਦੇਤਾ ਸਾਰਾ ਆਪਾਂ, ਹਨਾ।
ਹਾਂ ਹਾਂ।
ਦੂਜੀ ਗੱਲ ਇਹ ਵੱਡੀ ਗੱਲ ਇਹ ਕਰਨੀ ਚਾਹੁੰਦੇ ਤੁਹਾਨੂੰ ਦਰਸ਼ਕਾਂ ਨੂੰ ਮੈਸੇਜ ਸੀ, ਚਲੋ ਤੁਸੀਂ ਸਾਥ ਦਿੱਤਾ, ਧੰਨਵਾਦ ਆ ਤੁਹਾਡਾ, ਤੁਸੀਂ ਰਿਪਲਾਈ ਮੰਗਿਆ ਆਪਾਂ ਦੇ ਰਹੇ ਆ।
ਵੀ ਅੱਗੇ ਤੋਂ ਵੀ ਜਿਵੇਂ ਬਾਈ ਨੇ ਭੇਜੂ ਨੂੰ ਦੱਸਿਆ, ਟਰੈਕਟਰ ਦਾ ਟਰਾਲੇ ਦਾ ਵਜਨ ਹੋਵੇ, ਉਦੋਂ ਬਾਅਦ ਝੋਨੇ ਦਾ ਹੋਵੇ। ਦੂਜੀ ਗੱਲ ਵੀ ਏਕਤਾ, ਪਿੰਡ ਦੇ ਲੋਕ, ਪਿੰਡ ਲੈਵਲ ਤੇ ਲੋਕ ਇਕੱਤਰ ਹੋਣਗੇ। ਜਿਵੇਂ ਅਸੀਂ ਆਏ ਸੀਗੇ, ਪਿੰਡ ਦੀਆਂ ਸਾਰੀਆਂ ਯੂਨੀਅਨਾਂ, ਪਿੰਡ ਦੇ ਹੋਰ ਵੀ ਪਤਵੰਤੇ ਸੱਜਣ ਜਿਹੜੇ ਸੀਗੇ, ਉਹ ਉਹਦੇ ਵਿੱਚ ਆਏ। ਜੇ ਏਕਾ ਸੀਗਾ ਤਾਂ ਆਪਣੇ ਚੋਂ ਬਾਈ ਨੂੰ ਸਾਰਾ ਕੁਝ ਮਿਲ ਗਿਆ। ਤਕਰੀਬਨ ਤਕਰੀਬਨ ਪਿਛਲਾ ਟਰਾਲਾ ਉਹਨੂੰ ਮਿਲ ਗਿਆ। ਹੋਰ ਬਾਈ ਭੇਜੂ ਕੁਝ ਕਹਿਣਾ ਚਾਹਵੇ?
ਮੈਂ ਗੱਲ ਕਹਿਣੀ ਚਾਹੁੰਦਾ ਮੰਨ ਅੱਗੇ ਤੋਂ ਵੀ ਜੇ ਕਿਸੇ kisaan ਨਾਲ ਕੋਈ ਇਹੋ ਜਿਹਾ ਧੱਕਾ ਹੋਊ, ਆਪਾਂ ਉਹਦੇ ਨਾਲ ਸਾਰਾ ਪਿੰਡ ਖੜਾਂਗੇ, ਨਾ ਕਿ ਮੈਂ ਕੱਲਾ।
ਜੀ।
ਕੱਲਾ ਬੰਦਾ ਵੱਡਾ ਨਹੀਂ ਹੁੰਦਾ, ਸਾਰੇ ਪਿੰਡ ਦੇ ਸਹਿਯੋਗ ਨਾਲ। ਹੁਣ ਆਪਾਂ ਉਹਦੇ ਸਾਰੀਆਂ ਯੂਨੀਅਨ ਵੀ, ਪਿੰਡ ਦੇ ਮੋਹਤਬਾਰ ਬੰਦੇ ਵੀ ਸਾਰੇ ਇਕੱਠੇ ਹੋ ਕੇ ਆਪਾਂ ਉੱਥੇ ਗਏ ਦੁਕਾਨ ਤੇ, ਆਪਣਾ ਹੱਲ ਹੋ ਗਿਆ। ਕੱਲਾ ਕੱਲਾ ਬੰਦਾ ਜਾਊ, ਉਹਦਾ ਹੱਲ ਨਹੀਂ ਹੋਣਾ ਕੋਈ।
ਬਿਲਕੁਲ ਬਿਲਕੁਲ।
ਇਹੀ ਮੈਸੇਜ ਦੇਣਾ ਸੀ ਬਸ, ਧੰਨਵਾਦ ਜੀ।
ਸੋ ਬਹੁਤ ਬਹੁਤ ਧੰਨਵਾਦ ਦਰਸ਼ਕਾਂ ਦਾ ਜਿਨ੍ਹਾਂ ਨੇ ਸਾਨੂੰ ਪਿਆਰ ਦਿੱਤਾ ਜਾਂ ਸਾਡੇ ਤੋਂ ਰਿਪਲਾਈ ਮੰਗਿਆ। ਸੋ ਅਖੀਰ ਦੇ ਵਿੱਚ ਇਹੀ ਕਹਿੰਦੇ ਆ ਵੀ ਤੁਸੀਂ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਅਸੀਂ ਇਸੇ ਤਰ੍ਹਾਂ ਦੀਆਂ ਪੋਜ਼ਿਟਿਵ ਵੇ ਦੀਆਂ ਜਾਂ ਚੰਗੀਆਂ ਵੀਡੀਓ ਲੈ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ।